ਬਾਤ ਕਰਾਂਗੇ, ਇੱਕ ਬੂਰੀ ਝੋਟੀ ਤੁਸੀਂ ਲਿਆਂਦੀ ਆ, ਤਾਜੀ ਸੂਈ ਹੈ ਵੀਰੇ?
ਹਾਂਜੀ ਵੀਰ ਜੀ, ਤਾਜੀ ਸੂਈ ਆ ਇਹ। ਇਹਨੂੰ ਅੱਜ ਹੋ ਗਏ ਹੋਣਗੇ ਵੀਰ ਜੀ ਵੱਧ ਤੋਂ ਵੱਧ ਮੰਨ ਲਓ ਇਹ ਗੱਲ ਹੈਗੀ ਆ ਪੰਜ ਕੁ ਦਿਨ ਸੂਈ ਨੂੰ।
ਠੀਕ ਆ ਜੀ। ਲਓ ਜੀ, ਪੰਜ ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ।
ਸੋ ਬੂਰੀ ਝੋਟੀ ਆ, ਬਾਕੀ ਚੈੱਕ ਕਰੋ ਮੇਰਾ ਭਰਾ, ਬਹੁਤ ਖੂਬਸੂਰਤ ਆ।
ਆਹ ਸੀਲੀਆਂ ਸੂਲੀਆਂ ਵੀਰ ਜੀ ਬੜੀਆਂ ਕਰਮਾਂ ਵਾਲੀ ਨੂੰ, ਆ ਵੇਖੋ।
ਲੈ ਵੀ ਹੁਣ ਕਿੰਨਾ ਦੁੱਧ ਇਹਦੇ ਥੱਲੇ?
ਹਾਂਜੀ। ਦੁੱਧ ਵੀਰ ਜੀ ਇਹਦੇ ਕੋਲੇ ਦਸ ਕਿਲੋ ਦੁੱਧ ਹੋਊ ਫੁੱਲ ਗਰੰਟੀ ਵਾਲਾ, ਭਲਾ ਕੋਈ ਦੋ ਡੰਗ ਚੋਲੇ ਤੇ ਭਲਾ ਕੋਈ ਚਾਰ ਡੰਗ ਚੋਲੇ।
ਲਓ ਲਓ ਵੀ ਦਸ ਕਿਲੋ ਦੋਸਤੋ ਦੁੱਧ, ਠੀਕ ਆ ਜੀ।
ਹਾਂਜੀ ਹਾਂਜੀ। ਹਾਂ
ਭਾਵੇਂ ਮੇਰਾ ਭਰਾ ਕੋਈ ਚਾਰ ਡੰਗ ਹੀ ਚੋਈ ਚੱਲਿਆ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਕੱਟਾ ਵੀਰ ਜੀ ਮਗਰ।
ਦਸ ਕਿਲੋ ਦੁੱਧ, ਮਗਰ ਕਟਾ, ਮਗਰ ਕਟਾ ਆ ਗਿਆ, ਠੀਕ ਆ ਜੀ।
ਹਾਂ ਹਾਂ
ਮੇਲ ਕਾਫ ਆ ਇਹਦੇ ਤੇ ਦੂਜਾ ਸੂਆ ਝੋਟੀ ਆ। ਬਾਕੀ ਤੁਸੀਂ ਚਿਹਰਾ ਚੂਰਾ ਦੇਖੋ ਮੇਰਾ ਭਰਾ, ਸੁੰਦਰਤਾ ਕਰੋ ਚੈੱਕ, ਬਿਲਕੁਲ ਛੋਟੀ ਸਿੰਗੀ ਆ, ਅੱਖਾਂ ਦੇ ਵਿੱਚ ਜਵਾਬ ਹੈਗਾ, ਮੱਥੇ ਬੱਲ ਤੇ ਮਗਰਲੇ ਪੈਰ ਧੁੱਪੇ ਆ, ਠੀਕ ਆ ਜੀ।
ਹੂੰ, ਹਾਂ ਹਾਂਜੀ, ਨੀਲੀਆਂ ਵੀਰ ਜੀ ਪੂ ਅੱਖਾਂ ਪੂਰੀਆਂ ਨੀਲੀਆਂ। ਹਾਂਜੀ, ਮਗਰਲੇ ਪੈਰ ਵੀ ਧੁੱਪੇ ਆ ਤੇ ਵੀਰ ਜੀ ਸੂਹ ਤੇ ਵੀ ਨਿਸ਼ਾਨ ਵੇਖੋ ਪੂਰਾ, ਪੂਛ ਵੀ ਕਿੱਥੋਂ ਤੱਕ ਵੇਖ ਲਓ ਚਿੱਟੀ।
ਸੂ ਦੇ ਨਿਸ਼ਾਨ। ਹਾਂ ਹਾਂ, ਕਰੋ ਚੈੱਕ ਜੀ, ਠੀਕ ਆ।
ਹਾਂਜੀ ਹਾਂਜੀ, ਪਰ ਪੂਰੀ ਇਹ ਗੱਲ ਹੈਗੀ ਆ ਨੀਲੀ ਚ ਕਰਮਾਂ ਵਾਲੀ ਪੂਰੀ ਆਉਂਦੀ ਆ।
ਹਾਂ
ਬਾਕੀ ਵੰਡ ਵਿਰਲ ਬਹੁਤ ਵਧੀਆ, ਚਵਾ ਵੀ ਜੀ ਇੱਕ ਨੰਬਰ ਦਾ, ਕੋਈ ਛੱਟਾ ਬਣਾਊਗਾ ਕਹੇ ਕਹੇ ਵੀ ਥਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਸੋ ਢਾਂਚਾ ਢੂੰਚਾ ਚੰਗਾ ਝੋਟੀ ਦਾ, ਤਿਲਾਂ ਵਾਲੀ ਵੀ ਆ ਗਈ ਹਨਾ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਤਿਲਾਂ ਵਾਲੀ ਬਹੁਤ ਸ਼ੌਕੀਨ ਆ ਵੀਰ ਜੀ ਝੋਟੀ।
ਸੋ ਬਾਕੀ ਆਪਾਂ ਚਲੋ ਮੇਨ ਮੇਨ ਵਿੱਚ ਦੋ ਚਾਰ ਪਸ਼ੂਆਂ ਦੀਆਂ ਚਵਾਈਆਂ ਆਪਣੇ ਭੈਣ ਭਰਾਵਾਂ ਨੂੰ ਨਾਲ ਦਿਖਾਵਾਂਗੇ ਜ਼ਰੂਰ, ਭੂਰ ਛੱਟੇ ਤੋਂ ਬਚਾਈ ਆ।
ਹਾਂਜੀ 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 ਹਾਂਜੀ, ਭੂਰ ਛੱਟੇ ਤੋਂ ਵੀਰ ਜੀ ਬਚਾਅ ਵਾ ਪੂਰਾ, ਕੋਈ ਵੀ ਕਹੇ ਵੀ ਮੰਨ ਲਓ ਇਹ ਗੱਲ ਹੈਗੀ ਕੋਈ ਚੱਕਰ ਨਹੀਂ।
ਠੀਕ ਆ। ਲਓ ਜੀ, ਇਹ ਕੱਟਾ ਜੇ ਮਗਰ ਮੇਲ ਕਾਫ ਕਰ ਲਓ ਚੈੱਕ, ਠੀਕ ਆ ਜੀ।
ਹਾਂਜੀ, ਆ ਵੇਖੋ।
ਆ ਬੱਚਾ ਜੇ ਕੋਈ ਪੰਜਾਂ ਚੌਂ ਦਿਨਾਂ ਦਾ ਜੇ ਟਾਈਮ ਆਇਆ
ਹਾਂ, ਇਹਨੇ ਇੰਨੇ ਕੁ ਦਿਨਾਂ ਦਾ ਹੀ ਵੀਰ ਜੀ ਆ ਵੇਖੋ, ਬੱਚਿਆਂ ਦੇ ਬੱਚੇ ਬੱਜੇ ਬੱਚੇ ਵਾਹਵਾ ਇਥੋਂ ਖਾ ਗਿਆ ਵੇਖੋ, ਨਾੜੂ ਨਾਲ ਹੀ ਅਜੇ ਗਿੱਲੀਆਂ ਦੇ ਬੱਚੇ।
ਆ ਨਾੜੂ, ਹਾਂ ਸੁੱਕਾ ਨਾੜੂ ਮਾੜਾ ਜਿਹਾ ਨਾਲ ਦਿਖਾਈ ਦਊਗਾ।
ਹਾਂਜੀ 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 ਹਾਂਜੀ।
ਸੋ ਇਹ ਦੋਸਤੋ ਢਾਂਚਾ ਇਸ ਝੋਟੀ ਦਾ, ਦਸ ਕਿਲੋ ਧਾਰਾਂ ਇਸ ਵਕਤ ਇਹਦੇ ਥੱਲੇ ਮੌਜੂਦ ਆ। ਬਾਕੀ ਪੂਰੀ ਫਿੱਟ ਫਾਟ ਪਿੰਡੇ ਦੀ ਆ, ਸਿੰਗਲ ਹੱਡੀ ਆ, ਬਿਲਕੁਲ ਪਤਲੀ ਚਮੜੀ। ਸੋ ਚੱਡੇ ਦੀ ਤੁਸੀਂ ਵੇਖ ਸਕਦੇ ਜਿਵੇਂ ਵਹਿੜਾਂ ਆਪਾਂ ਕਰਦੇ ਆ ਵੀ ਬਿਲਕੁਲ ਸੀਲੀਆਂ ਤੇ ਸੌ ਪੁਣਾ ਕਰਮ ਵਾਲੀ ਨੂੰ ਜਿਵੇਂ ਵਹਿੜਾਂ ਨਾਲ ਦਾ ਹੀ ਆ।
ਹਾਂ,
ਆਹ ਵੇਖੋ
ਵੰਡ ਚੱਡਾ ਵੀਰ ਜੀ ਬਹੁਤ ਵੈਸੇ ਮੰਨ ਲਓ ਇਹ ਗੱਲ ਹੈਗੀ ਆ ਕਰਮ ਵਾਲੀ ਨੂੰ ਸਾਰਾ ਹੀ।
ਚੰਗੀ ਆ, ਚੱਡੇ ਭਾਂਡੇ ਦੀ ਬੜੀ ਸਾਫ਼ ਆ।
ਹਾਂਜੀ ਹਾਂਜੀ ਹਾਂਜੀ।
ਵੀਰ ਝੰਡੇ ਮੁੱਲ ਵਾਲੀ ਦੱਸ ਦੇ ਕਿੰਨੇ ਦੀ ਦੇ ਦਾਂਗੇ?
ਮੁੱਲ ਵੀਰ ਜੀ, ਮੁੱਲ ਵੀਰ ਜੀ ਇਹਦਾ ਭਾਵੇਂ ਇੱਕ ਪੰਜ ਕਰ ਲਈਏ, ਦਸ ਕਰ ਲਈਏ, ਇਹ ਵੀਰ ਜੀ ਆਪਾਂ ਪਚਾਨਵੇਂ ਹਜ਼ਾਰ ਦੀ ਵੀਰ ਜੀ ਅੱਜ ਪਹੁੰਚਾਂ ਹੀ ਕਰ ਲੈਣਾ ਵਾ।
ਹਾਂ ਪਚਾਨਵੇਂ ਦੀ।
ਹਾਂਜੀ, ਪਚਾਨਵੇਂ ਹਜ਼ਾਰ ਦੀ ਵੀਰ ਜੀ ਪਹੁੰਚ ਹੋ ਜੂ ਸੌ ਕਿਲੋਮੀਟਰ ਦੇ ਵਿੱਚ ਵਿੱਚ।
ਲਓ ਵੀ ਪਚਾਨਵੇਂ ਹਜ਼ਾਰ ਦੀ ਅੱਜ ਫਿਰ ਪਹੁੰਚ ਵੀ ਕਰ ਦਈਏ।
ਹਾਂਜੀ, ਪਹੁੰਚ ਕਰ ਦਈਏ ਵੀਰ ਜੀ ਅੱਜ।
ਬਸ ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਪਹੁੰਚਾਂ ਵਿੱਚ ਮੰਨ ਲਓ ਪਚਾਨਵੇਂ ਦੀ ਪਹੁੰਚ ਵਿੱਚ, ਦੁੱਧ ਵੀਰ ਜੀ ਦਸ ਕਿਲੋ ਦੀ ਗਰੰਟੀ ਫੁੱਲ, ਕੋਈ ਭਰਾ ਇੱਥੇ ਚੋਲੇ।
ਹਾਂ ਹਾਂ, ਲਓ ਵੀ ਪਚਾਨਵੇਂ ਹਜ਼ਾਰ ਦੀ ਪਹੁੰਚ।
ਹਾਂਜੀ ਹਾਂ
ਇਧਰੋਂ ਤੁਹਾਨੂੰ ਇੱਕ ਬਹਿਣੀ ਵਾਲੀ ਸਾਈਡ ਤੋਂ ਵਿਖਾ ਦਿੰਦੇ ਆ। ਥਣ ਵੇਖੋ, ਬਾਕੀ ਨਾੜ ਨੂੜ ਮਿਲਕ ਕਾਫੀ ਮੋਟੀ ਆ ਦੋਵੇਂ ਪਾਸੇ।
ਹਾਂ
ਸੋ ਚੱਡੇ ਲੇਵੇ ਦੀ ਆ, ਤੁਸੀਂ ਵੇਖੋ ਵੰਡ ਵਿਰਲ ਬਹੁਤ ਆ।
ਹਾਂ,
ਪਸਮ ਪੁਸਮ ਕੇ ਥਣ ਆ ਜਾਂਦਾ ਬਾਹਰ ਵਾਵਾ ਕਾਫੀ ਹੈ।
ਮੈਂ ਨਾ ਵੀਰ ਜੀ ਪੂਰਾ ਪੂਰਾ ਪਸਮ ਕੇ ਮੰਨ ਲਾ ਇਹ ਗੱਲ ਹੈਗੀ ਆ।
ਠੀਕ ਆ, ਠੀਕ ਆ। ਸੋ ਦੋਸਤੋ ਇਹ ਪਚਾਨਵੇਂ ਹਜ਼ਾਰ ਦੀ ਪਹੁੰਚ ਹੋ ਜੂਗੀ ਤੁਹਾਡੇ ਘਰ ਤੱਕ।
ਹਾਂਜੀ ਹਾਂਜੀ ਹਾਂਜੀ
ਸੋ ਬੂਰੀ ਠੀਕ ਆ, ਚੁੰਗਦੇ ਆ ਬੂਰੀਆਂ ਤੇ ਖੇਡਦੇ ਕਬੱਡੀਆਂ, ਬਹੁਤ ਪਿਆਰੀ ਝੋਟੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਪਸੰਦ ਆਊਗੀ ਭਰਾਵਾਂ ਨੂੰ।
ਨਾਲੇ ਬੂਰੀਆਂ ਹੀ ਚੁੰਗ ਕੇ ਵੀਰ ਜੀ ਕਬੱਡੀਆਂ ਖੇਡੀਆਂ ਜਾਂਦੀਆਂ, ਬੱਕਰੀਆਂ ਚੁੰਗ ਕੇ ਥੋੜਾ ਖੇਡੀਆਂ ਜਾਂਦੀਆਂ ਕਬੱਡੀਆਂ, ਕਿ ਨਹੀਂ?
ਹਾਂ ਬਸ ਜੀ ਬਸ,
ਨਾ ਨਾ ਬੱਕਰੀਆਂ ਚੋਂ ਕਿ ਢੇਡੀ ਬਣਦੇ ਆ, ਸਰੀਰ ਬਣਦੇ ਕਿ ਨਹੀਂ?
ਦਾ ਬਿਲਕੁਲ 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 ਬਿਲਕੁਲ। ਇਹ ਕਰਮਾਂ ਵਾਲੀਆਂ ਪਰੀਆਂ ਨੇ, ਇਹੋ ਸਿਰੇ ਲਾਉਂਦੀਆਂ ਪਲੇਅਰਾਂ ਨੂੰ।
ਹਾਂਜੀ ਹਾਂਜੀ, ਹਾਂ ਬਸ, ਹਾਂਜੀ ਹਾਂਜੀ, ਬਸ ਬਸ ਸਹੀ ਗੱਲ।
ਠੀਕ ਆ ਜੀ,
ਹਾਂਜੀ, ਬਾਕੀ ਇਹ ਗੱਲ ਹੈ ਵੀਰ ਜੀ, ਗਾੜ ਨਾਲ ਗਾੜ ਬਰਾਬਰ ਹੋਊ, ਪਛਾੜ ਨਾਲ ਪਛਾੜ ਬਰਾਬਰ ਹੋਊਗੀ।
ਠੀਕ ਆ,
ਹਾਂਜੀ, ਉਸ ਗੱਲ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਬਸ ਠੀਕ ਹੈ ਜੀ,
ਹਾਂਜੀ, ਜਿਹੜੀ ਕੋਈ ਗੱਲ ਹੋਊ ਆਪਾਂ ਪਹਿਲਾਂ ਦੱਸਾਂਗੇ।
ਠੀਕ ਆ।
ਆਹ ਵੇਖੋ, ਅੱਖ ਵੀ ਵਿਖਾਓ, ਐ ਫੁੱਲ ਮੈਂ ਦੀ ਨੀਲੀ ਆ।
ਹੂੰ ਨਹੀਂ ਚੰਗੀ ਹੈ, ਚੰਗੀ ਹੈ, ਠੀਕ ਆ।
ਆਹ ਵੇਖੋ। ਹਾਂਜੀ ਹਾਂਜੀ ਤੇ ਹਾਂਜੀ ਹਾਂ
ਗਹਿਣਾ ਚੀਜ਼ ਆ, ਪਾ ਲਿਓ ਹੱਥ। ਠੀਕ ਆ ਜੀ। ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਝੰਡੇ ਵੀਰ ਆਹ ਝੋਟੀ ਆਪਣੇ ਕੋਲ ਸੂਈ ਆ ਪਹਿਲਣ।
ਹਾਂਜੀ ਹਾਂਜੀ, ਇਹ ਪਹਿਲਾਂ ਸੂਈ ਵੀਰ ਜੀ, ਇਹ ਵੀ ਪੂਰੀ ਸੀਲ ਆ ਵੀਰ ਜੀ, ਕੱਟੀ ਆ ਵੇਖੋ, ਆ ਵੇਖੋ।
ਆਹ ਵੇਖੋ ਜੀ, ਚੱਡਾ ਚੁੱਡਾਂ ਦੀ ਵੀ ਮੈਨੂੰ ਪਹਿਲਾਂ ਨੂੰ ਲੱਗਾ ਹੈ।
ਹਾਂਜੀ ਹਾਂਜੀ, ਪੂਰਾ ਆ ਗਿਆ ਵੇਖੋ, ਐ ਪੂਰਾ ਫਾੜੀ ਵਾਲਾ ਚੱਡਾ, ਮਗਰ ਵੀ ਕੱਟੀ, ਆਪ ਵੀ ਕੱਟੀ ਤੇ ਮਗਰ ਵੀ ਕੱਟੀ, ਮੂੰਹ ਵੀਰ ਜੀ।
ਹਾਂ ਲੈ ਵੀ ਆਪ ਕੱਟੀ ਮਗਰ ਕੱਟੀ ਆ। ਠੀਕ ਆ ਜੀ।
ਹਾਂਜੀ ਹਾਂਜੀ,
ਫੀਮੇਲ ਕਾਫ ਨੂੰ ਜਨਮ ਦਿੱਤਾ। ਕਿੰਨੇ ਦਿਨਾਂ ਦੀ ਸੂਈ ਹੈ ਵੀਰ?
ਇਹਨੂੰ ਅੱਜ ਵੀਰ ਜੀ ਚੌਦਾਂ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਲਓ ਜੀ, ਚੌਦਾਂ ਪੰਦਰਾਂ ਦਿਨਾਂ ਦੀ ਆ, ਸਿੰਗਲ ਹੱਡੀ ਵਿੱਚ ਆ ਗਈ ਆ।
ਹਾਂ
ਤੇ ਦੁੱਧ ਝੰਡੇ ਵੀਰ ਚਵਾਵਾਂਗੇ ਕਿੰਨਾ?
ਵੀਰ ਜੀ, ਇਹਦਾ ਦੁੱਧ ਜਿਹੜਾ ਲੈਣਾ ਨਾ ਵਿਖਾਵਾ ਜੇ ਦਸ ਕਿਲੋ ਦਾ ਫੁੱਲ।
ਆ
ਹਾਂਜੀ, ਹੁਣ ਅੱਠਾਂ ਤੋਂ ਬਾਹਰ ਚੱਲਦੀ ਪਈ ਜੇ ਕਰਮਾਂ ਵਾਲੀ, ਅੱਠ ਸਾਢੇ ਅੱਠ ਨੌ ਕਿਲੋ ਦੁੱਧ ਵੀਰ ਜੀ ਇਹਦੇ ਕੋਲੇ ਹੋਊਗਾ ਜੀ ਹੁਣ।
ਆ
ਅਜੇ ਛੇ ਦੰਦ ਆ ਹੁਣ।
ਅੱਠ ਸਾਢੇ ਅੱਠ।
ਹਾਂਜੀ, ਮੂੰਹੋਂ ਛੇ ਦੰਦ ਦਾ ਕੱਟੀ ਤੇ।
ਲਓ ਵੀ ਛਿੱਗੀ ਝੋਟੀ ਆ, ਪਲੂਣ ਪਹਿਲਾ ਸੂਆ ਸੂਈ ਆ ਤੇ ਅੱਠ ਸਾਢੇ ਅੱਠ ਕਿਲੋ ਦੁੱਧ।
ਹਾਂਜੀ, ਬਾਕੀ ਹਾਂਜੀ ਹਾਂਜੀ ਤੇ ਹਾਂਜੀ, ਤੇ ਢਾਂਚਾ ਵੀਰ ਜੀ, ਬਾਕੀ ਇਹ ਗੱਲ ਹੈਗੀ ਆ ਵੀ ਵੱਡੀ ਆ ਮੰਨ ਲਓ।
ਕਰੋ ਨੋਟ। ਬਾਕੀ ਆ ਢਾਂਚਾ ਦੇਖੋ। ਹਾਂ ਆ
ਹਾਂਜੀ, ਇਹ ਨਹੀਂ ਵੀ ਮੰਨ ਲਓ ਛੋਟੀ ਜੀ ਆ।
ਹਾਂ
ਤੇ
ਲਓ ਜੀ, ਬੰਦ ਲੇਵੇ ਦੀ ਆ। ਠੀਕ ਆ ਜੀ।
ਹਾਂਜੀ, ਜਾਤ ਪੀੜੀ ਵੀਰ ਜੀ, ਸ਼ਕੀਨੀਆਂ ਚਕੂਨੀਆਂ ਵੇਖੋ, ਐ ਮੱਥੇ ਤੇ ਸਿੰਗੀ ਵੀ ਨਿੱਕੀ।
ਸੋ ਜਿੰਨੀ ਕੁ ਕਰਮਾਂ ਵਾਲੀ ਨੂੰ ਹਵਾਨੇ ਚੱਡੇ ਦੀ ਲੱਗੀ ਆ। ਠੀਕ ਆ ਜੀ। ਬਖਾਲਾ ਬਖੂਲਾ ਬਹੁਤ ਸੋਹਣੀ ਛੋਟੀ ਸਿੰਗੀ ਦੇ ਵਿੱਚ ਆ।
ਹਾਂ ਹਾਂ, ਬਾਕੀ ਇਹ ਵੀ
ਸੋ ਸ਼ਾਹੀ ਸ਼ੂਈ ਬਹੁਤ ਆ। ਠੀਕ ਆ। ਤੇ ਕੱਦ ਵੀ ਕਰਮਾਂ ਵਾਲੀ ਨੂੰ ਵੱਡਾ ਹੀ ਆ, ਕੋਈ ਛੋਟਾ ਨਿੱਕਾ ਜਾਂ ਬਾਹਲਾ ਕੱਦ ਨਹੀਂਗਾ, ਮੀਡੀਅਮ ਤੋਂ ਉੱਚੀ ਆ।
ਹਾਂਜੀ ਹਾਂਜੀ
ਗਾਂ ਕਰਮਾਂ ਵਾਲੀ ਗਾਂ ਦੂਜੇ ਤੀਜੇ ਸੂਬੇ ਕਰਮਾਂ ਵਾਲੀ ਚੰਗੀ ਮੱਝ ਬਣ ਜਾਊਗੀ।
ਬਣੂਗੀ ਵੀਰ ਜੀ, ਜੇ ਕਹੇ ਚੰਗੇ ਫਾਰਮਰ ਕੋ ਚੱਲ ਗਈ ਨਾ। ਚਲੋ ਆਪਾਂ ਦੇ ਲਈ ਥੋੜਾ ਜਿਹਾ ਮੰਨ ਲਓ ਇਹ ਗੱਲ ਹੈਗੀ ਆ ਵੀ ਉਹ ਮੰਨ ਲਓ ਥੋੜਾ ਜਿਹਾ ਵੀ ਘਰੋਂ, ਬਾਕੀ ਇਹੋ ਜੇ ਤੁਹਾਨੂੰ ਪਤਾ ਕੋਈ ਥੋੜੀ ਜਿਹੀ ਕਹੇ ਸਾਂਭੀ ਸੂਤੀ ਹੋਊਗੀ।
ਹਾਂ ਆ ਸੇਵਾ ਕਿਸੇ ਨਾਲ ਨਹੀਂ ਰਲਦੀ ਝੰਡੇ ਵੀਰ ਕਿਸੇ ਦੀ।
ਹਾਂਜੀ ਹਾਂਜੀ, ਤੇ ਬਾਕੀ ਇਹ ਗੱਲ ਹੈਗੀ ਆ ਵੀ ਚਲੋ ਚੰਗੀ ਆ, ਮੰਨ ਲਓ ਇਹ ਗੱਲ ਹੈਗੀ ਬਹੁਤ ਚੰਗੀ ਆ ਕੱਟੀ ਵੀਰ ਜੀ।
ਆ ਆ ਲਓ ਵੀ ਠੀਕ ਆ ਜੀ, ਮਗਰ ਕੱਟੀ ਆ, ਆਪ ਝੋਟੀ ਪਹਿਲਾ ਸੂਆ ਸੂਈ ਆ।
ਹਾਂਜੀ ਹਾਂਜੀ, ਤੇ ਹਾਂਜੀ ਹਾਂਜੀ ਕਰਮਾ। ਹਾਂਜੀ ਹਾਂਜੀ, ਕੱਟੀ ਬਹੁਤ ਵਧੀਆ ਵੀਰ ਜੀ ਮੰਨ ਲਓ।
ਬਾਕੀ ਵੰਡ ਵਿਰਲ ਚੰਗੀ ਆ ਆਪਸੀ ਥਣਾਂ ਦੀ। ਬੱਚਾ ਵੀ ਤੁਹਾਨੂੰ ਪ੍ਰੋਪਰ ਦਿਖਾਈਏ ਆਪਾਂ ਨੇੜੇ।
ਹਾਂਜੀ, ਹਾਂ ਹਾਂ ਵੇਖੋ ਪੂਰੀ।
ਆ ਕਰੋ ਚੈੱਕ, ਮਗਰ ਕੱਟੀ ਵੀ ਚੰਗੀ ਸੋਹਣੀ ਆ।
ਹਾਂਜੀ, ਅੱਜ ਇੰਨਾ ਕੀ ਹੋਇਆ ਵੀਰ ਜੀ, ਚੌਦਾਂ ਕੁ ਦਿਨ ਪੰਦਰਾਂ ਸੂਈ ਨੂੰ ਹੋਏ ਸਾਰੇ ਆਵੇ।
ਠੀਕ ਆ। ਪੰਦਰਾਂ ਚੌਦਾਂ ਕੁ ਦਿਨਾਂ ਦਾ ਬੱਚਾ, ਬਿਲਕੁਲ ਕੂਲਾ ਬੱਚਾ ਨਜ਼ਰ ਆਈ ਜਾਣਾ।
ਹਾਂ ਹਾਂਜੀ ਹਾਂਜੀ, ਫਿਰ ਇਹ ਆ ਵੀ ਇਹ ਨਹੀਂ ਕੋਈ ਚੱਕਰ ਹੈਗਾ ਵੀਰ ਜੀ ਵੀ ਕੱਟੀ ਦੇ ਮਗਰ ਨਾ ਭੱਜੂਗੀ, ਕੋਈ ਖਰਾਬ ਕਰੂਗੀ, ਕੋਈ ਇਹ ਗੱਲ ਉਡਕੂਗੀ, ਉਸ ਗੱਲ ਦੀ ਵੀ ਆਪਣੀ ਫੁੱਲ ਗਰੰਟੀ।
ਹਾਂ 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 ਲਓ ਵੀ ਉਹ ਉਹ ਜਿਹੜੀ ਬਿਲਕੁਲ ਆਪਾਂ ਕਿਸੇ ਭਰਾ ਦੀ ਸੰਤੁਸ਼ਟੀ ਕਰਾਈ ਦੇਣੀ ਆ, ਵੀਡੀਓ ਦੇ ਵਿੱਚ ਤੁਸੀਂ ਦੇਖੀ ਜਾ ਰਹੇ ਜੇ, ਨਾਲ ਦੀ ਨਾਲ ਹੀ ਬੱਚਾ ਲਾ ਗਿਆ, ਆਪਾਂ ਤੁਹਾਨੂੰ ਤਸੱਲੀ ਨਾਲ ਚੁਆਈ ਦਿਖਾ ਰਹੇ ਆ।
ਹਾਂਜੀ ਹਾਂ ਹਾਂ ਹਾਂ
ਚੋਣ ਚਵਾ ਦੀ ਚੰਗੀ ਆ, ਕੋਈ ਭੂਰ ਛੱਟਾ ਨਹੀਂ ਹੋਊਗਾ। ਠੀਕ ਆ ਜੀ। ਤੇ ਬਿਲਕੁਲ ਕੂਲੇ ਅੰਗ ਦੇ ਵਿੱਚ ਲਵੀ ਝੋਟੀ ਆ, ਪਹਿਲਾ ਸੂਆ ਸੂਈ ਕਰਮਾਂ ਵਾਲੀ, ਅੱਠ ਸਾਢੇ ਅੱਠ ਕਿਲੋ ਧਾਰਾਂ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਝੰਡੇ ਵੀਰ ਮੁੱਲ ਬੜੀ ਕੀ ਰਹੂ ਇਹਦੀ?
ਇਹ ਵੀ ਵੀਰ ਜੀ ਭਾਵੇਂ ਮੁੱਲ ਇਹਦਾ ਪੰਜ ਕਰ ਲਈਏ, ਦਸ ਕਰ ਲਈਏ, ਇਹ ਵੀ ਵੀਰ ਜੀ ਪਚਾਨਵੇਂ ਚ ਪਹੁੰਚ।
ਹਾਂ ਪਚਾਨਵੇਂ ਚ।
ਹਾਂਜੀ, ਕੱਟੀ ਚੰਗੀ ਜੇ ਬਿਲਕੁਲ, ਵੇਖੋ ਕੱਟੀ ਕਿੰਨੀ ਸ਼ੌਕੀਨ ਵੀ ਆ, ਕਾਲੀ ਆ, ਬਰੀਡ ਵਾਲੀ, ਅੱਖਾਂ ਤੱਕ ਹਿਸਾਬ ਲਾ ਲਓ ਵੀ ਮੰਨ ਲਓ ਪੈਰਾਂ ਤੱਕ ਮਾਰਕਿੰਗ ਉਹੋ ਹੀ ਕੱਟੀ ਨੂੰ ਬਰੀਡ ਜੇ ਵੇਖ ਲਓ ਭਾਵੇਂ।
ਠੀਕ ਆ, ਬਿਲਕੁਲ ਬਹੁਤ ਸੋਹਣੀ ਦੋਸਤੋ ਬਰੀਡ ਜਾਤ ਵਿੱਚ ਆ।
ਹਾਂਜੀ ਹਾਂਜੀ, ਹਾਂ
ਇਹ ਵੀ ਪਚਾਨਵੇਂ ਹਜ਼ਾਰ ਦੇ ਵਿੱਚ ਹੀ ਜਾਊਗੀ। ਠੀਕ ਆ ਜੀ। ਅੱਠ ਸਾਢੇ ਅੱਠ ਕਿਲੋ ਦੁੱਧ ਸੋ ਪਚਾਨਵੇਂ ਹਜ਼ਾਰ ਲੈਣ ਦੇ ਨਾਲ ਘਰ ਤੱਕ ਪਹੁੰਚ ਹੀ ਹੈ ਸੌ ਕਿਲੋਮੀਟਰ ਤੱਕ।
ਹਾਂਜੀ ਹਾਂ ਹਾਂਜੀ, ਮਿੱਠੀ ਇਹ ਵੀ ਬੜੀ ਵੀਰ ਜੀ, ਭਾਵੇਂ ਜਿੱਦਾਂ ਮਰਜ਼ੀ ਕੋਈ ਭੈਣ ਚੋਲੇ, ਵੀਰ ਚੋਲੇ, ਕੋਈ ਇਹ ਨਹੀਂ ਵੀ ਉੜਕਣਗੀਆਂ, ਉਹੋ ਜਿਹਾ ਨਹੀਂ ਆਪਾਂ ਡੰਗਰ ਕੋਈ ਲੈਂਦੇ।
ਠੀਕ ਹੈ, ਠੀਕ ਹੈ,
ਹਾਂਜੀ, ਜਿਹੜਾ ਸਾਡੇ ਕੋਲ ਡਰ ਗਿਆ ਉਹ ਹੋਰ ਵੀ ਗਾੜੀ ਕਿਸੇ ਕੋਲ ਡਰੂਗਾ।
ਠੀਕ ਹੈ।
ਹਾਂਜੀ ਹਾਂਜੀ।
ਆ ਦੇਖੋ,
ਤੇ ਹੁਣ ਆਪਣੇ ਕੋਲ ਤੁਹਾਨੂੰ ਪਤਾ ਵੀਰ ਜੀ ਪੰਜਾਂ ਪੰਜਾਂ ਸੱਤਾਂ ਸੱਤਾਂ ਜਾਣਿਆਂ ਨੇ ਆਉਣਾ ਚੋਣ ਹੈਂ।
ਹਾਂ ਵੀ ਅਗਲਾ ਵਾਰੀ ਵਾਰੀ ਨਾਲ ਬਹਿੰਦਾ ਹੈ।
ਤੇ ਹਾਂਜੀ ਹਾਂਜੀ, ਤੇ ਜੇ ਮ ਵਾਰੀ ਵਾਰੀ ਨਾਲ ਬਹਿੰਦੇ ਆ, ਤੇ ਬਾਕੀ ਜਿਹੜਾ ਡੰਗਰ ਡਰੀ ਗਿਆ ਆਪਣੇ ਕੱਲਿਆਂ ਤੋਂ ਡਰੀ ਗਿਆ, ਤੇ ਜਿਹੜੇ ਪੰਜ ਸੱਤਾਂ ਕੋ ਕਿਉਂ ਨਾ ਡਰੂਗਾ ਹੈਂ।
ਹਾਂ ਹਾਂ
ਤੇ ਚਮਾਪ ਸਾਹਿਬ ਵੱਲੋਂ ਹੱਥ ਲਾਇਆ ਤੇ ਐ ਆ ਗਈ ਥਣਾਂ ਦੀ ਝੋਟੀ ਕਰਮਾਂ ਵਾਲੀ।
ਠੀਕ ਆ ਜੀ।